ਸਤਿ ਸ਼੍ਰੀ ਅਕਾਲ ਜੀ, ਮੈਂ ਜਸਕਰਨ ਸਿੰਘ ਗਹਿਰੀ ਬੁੱਟਰ, ਸੂਬਾ ਪ੍ਰਧਾਨ ਨਹਿਰੀ ਪਟਵਾਰ ਯੂਨੀਅਨ ਰਜਿਸਟਰਡ, ਜਲ ਸਰੋਤ ਵਿਭਾਗ ਪੰਜਾਬ। ਅ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਮੈਨੂੰ ਪ੍ਰਮੁੱਖ ਸਕੱਤਰ ਜਲ ਸਰੋਤ ਵਿਭਾਗ ਪੰਜਾਬ ਕ੍ਰਿਸ਼ਨ ਕੁਮਾਰ ਵੱਲੋਂ ਜਿਹੜਾ ਵੀਹ ਤੋਂ ਸਤਾਈ ਪ੍ਰਤੀਸ਼ਤ ਜਿਹੜਾ ਪਾਣੀ ਲੱਗਦਾਗਾ ਖੇਤਾਂ ਦੇ ਵਿੱਚ, ਤਾਂ ਉਹਦੇ ਆਧਾਰ ਤੇ ਕਹਿ ਰਿਹਾ ਸੀ ਕਿ ਸਾਨੂੰ ਸੌ ਪਰਸੈਂਟ ਫੇਕ ਅੰਕੜੇ ਦਿਓ, ਤੇ ਅਸੀਂ ਫੇਕ ਅੰਕੜੇ ਦੇਣ ਤੋਂ ਮਨਾ ਕਰਤਾ, ਜਿਸ ਕਰਕੇ ਸਾਡੇ ਦੋ ਸੌ ਪਟਵਾਰੀਆਂ ਦੇ ਇਹਨਾਂ ਚਾਰਜ ਸ਼ੀਟ ਕਰਤੀ ਔਰ ਮੈਨੂੰ ਬਤੌਰ ਪ੍ਰਧਾਨ ਹੋਣ ਦੇ ਨਾਤੇ ਸਸਪੈਂਡ ਕਰਤਾ। ਤੇ ਸਾਥੀਓ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਮੇਂ ਦੌਰਾਨ ਅ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ, ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਵੱਲੋਂ, ਪੰਜਾਬ ਦੀਆਂ ਸਮੂਹ ਮੁਲਾਜ਼ਮ ਜਥੇਬੰਦੀਆਂ ਵੱਲੋਂ ਕਾਫੀ ਸੰਘਰਸ਼ ਲੜਿਆ ਗਿਆ ਔਰ ਪਿਛਲੇ ਦਿਨੀ ਮੁੱਖ ਮੰਤਰੀ ਪੰਜਾਬ ਦੇ ਹਲਕੇ ਧੂਰੀ ਵਿਖੇ ਵੀ ਇੱਕ ਰੈਲੀ ਕੱਢੀ ਗਈ। ਉਸੇ ਦਬਾਅ ਹੇਠ, ਮੁਲਾਜ਼ਮਾਂ ਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਦਬਾਅ ਹੇਠ ਸਰਕਾਰ ਨੇ ਮੈਨੂੰ ਬਹਾਲ ਕੀਤਾ ਹੈ ਔਰ ਅੱਜ ਜੁਆਇਨਿੰਗ ਸਮੇਂ ਯੂਬੀਡੀਸੀ ਸਰਕਲ ਦੇ ਅ, ਅੰਮ੍ਰਿਤਸਰ ਦੇ ਜੰਡਿਆਲਾ ਡਿਵੀਜ਼ਨ ਵਿਖੇ ਅ, ਅੰਮ੍ਰਿਤਸਰ ਨਾਲ ਸੰਬੰਧਿਤ ਸਮੂਹ ਵਿਭਾਗਾਂ ਦੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨ ਨੇ ਪਹੁੰਚ ਕੇ ਅਤੇ ਜਲ ਸਰੋਤ ਵਿਭਾਗ ਦੀਆਂ ਪੰਜੇ ਡਿਵੀਜ਼ਨਾਂ ਦੇ ਸਾਥੀਆਂ ਨੇ ਪਹੁੰਚ ਕੇ ਇੰਨਾ ਮਾਣ ਸਤਿਕਾਰ ਦਿੱਤਾ ਜੁਆਇਨਿੰਗ ਸਮੇਂ ਕਿ ਮੈਂ ਸਦਾ ਇਹਨਾਂ ਦਾ ਰਿਣੀ ਰਹਾਂਗਾ ਔਰ ਪੰਜਾਬ ਦੇ ਮੁਲਾਜ਼ਮਾਂ ਦੀ, ਪੰਜਾਬ ਦੇ ਮਜ਼ਦੂਰਾਂ ਦੀ, ਕਿਸਾਨਾਂ ਦੀ ਆਵਾਜ਼ ਸਦਾ ਚੱਕਦਾ ਰਹਾਂਗਾ। ਧੰਨਵਾਦ ਜੀ।
ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਧੰਨਵਾਦ।